Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਰਿਕੁਐਸਟ ਕਰਦੇ ਹਾਂ ਜੀ ਕਿ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪਲੀਜ਼ ਜਰੂਰ ਪ੍ਰੈਸ ਕਰਨਾ। ਅਸੀਂ ਆਪਣੇ ਇਸ ਚੈਨਲ ਤੇ gurbani ਨਾਲ ਰਿਲੇਟਡ ਵੀਡੀਓ, ਸੱਚੀਆਂ ਹੱਡ ਬੀਤੀਆਂ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇੱਕ ਬਹੁਤ ਹੀ ਪਿਆਰੀ sakhi ਸ਼ੇਅਰ ਕਰਨ ਜਾ ਰਹੇ ਹਾਂ। ਸੋ ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਜੀ, ਤੁਸੀਂ ਇਸ sakhi ਨੂੰ ਐਂਡ ਤੱਕ ਪਲੀਜ਼ ਜ਼ਰੂਰ ਸੁਣਿਓ ਤੇ ਨਾਲ ਦੀ ਨਾਲ ਜੀ ਤੁਸੀਂ ਇਸ sakhi ਨੂੰ ਆਪਣੇ ਹੋਰ ਭੈਣ ਭਰਾਵਾਂ ਦੇ ਕੋਲ ਵੀ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ। ਤੇ ਹੁਣ ਤੁਹਾਡਾ ਸਮਾਂ ਆਪਾਂ ਬਹੁਤਾ ਨਾ ਲੈਂਦੇ ਹੋਏ sakhi ਦੀ ਸ਼ੁਰੂਆਤ ਕਰਦੇ ਹਾਂ ਜੀ। ਦਸਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇੱਕ ਗਰੀਬ ਜਿਹਾ ਸਿੱਖ ਜਿਸ ਦਾ ਨਾਂ ਭਾਈ ਸੱਜਾ ਸੀ ਤੇ ਭਾਈ ਸੱਜਾ ਹਰ ਮਹੀਨੇ ਸ਼੍ਰੀ anandpursahib Guru ji ਦੇ ਦਰਸ਼ਨਾਂ ਲਈ ਆਉਂਦਾ ਸੀ। ਤੇ ਹਰ ਮਹੀਨੇ ਦੀ ਤਰ੍ਹਾਂ ਭਾਈ ਸੱਜਾ ਜਦੋਂ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ ਤੇ ਗੁਰੂ ਜੀ ਦੇ ਦਰਸ਼ਨ ਪਾ ਕੇ ਮੱਥਾ ਟੇਕ ਕੇ ਜਦੋਂ ਵਾਪਸ ਜਾਣ ਲੱਗਾ ਤਾਂ ਗੁਰੂ ਜੀ ਦਾ ਧਿਆਨ ਉਸ ਸਿੱਖ ਵੱਲ ਪਿਆ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਸਿੱਖ ਨੂੰ ਆਪਣੇ ਕੋਲ ਬੁਲਾਇਆ ਤੇ ਆਖਿਆ, ਭਾਈ ਅਸੀਂ ਤੈਨੂੰ ਗੁਰੂ ਘਰ ਆਉਂਦੇ ਬਹੁਤ ਵਾਰੀ ਦੇਖਿਆ, ਪਰ ਤੈਨੂੰ ਅਸੀਂ ਸੇਵਾ ਕਰਦੇ ਕਦੀ ਨਹੀਂ ਦੇਖਿਆ, ਅੱਜ ਥੋੜ੍ਹੀ ਜਿਹੀ ਸੇਵਾ ਕਰ ਲੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਭਾਈ ਸੱਜਾ ਸਿੰਘ ਨੇ ਕਿਹਾ ਕਿ ਗੁਰੂ ਜੀ, ਮੈਨੂੰ ਤਾਂ ਵਾਪਸ ਜਾਣਾ ਪੈਣਾ, ਕਿਉਂਕਿ ਵਾਪਸ ਜਾ ਕੇ ਮੈਨੂੰ ਪਹਿਲਾਂ ਤਾਂ ਮਜ਼ਦੂਰੀ ਲੱਭਣੀ ਪੈਣੀ ਹੈ, ਫਿਰ ਕੰਮ ਕਰਕੇ ਆਪਣੇ ਬੱਚਿਆਂ ਦਾ ਮੈਂ ਢਿੱਡ ਪਾਲਾਂਗਾ। ਜੇਕਰ ਮੈਂ ਸੇਵਾ ਕਰਨ ਲੱਗਾ ਤਾਂ ਮੇਰਾ ਤਾਂ ਪਰਿਵਾਰ ਭੁੱਖਾ ਮਰ ਜਾਵੇਗਾ, ਸੇਵਾ ਕਰਕੇ ਮੈਨੂੰ ਕੋਈ ਪੈਸਾ ਨਹੀਂ ਮਿਲਣਾ, ਪਰ ਮਜ਼ਦੂਰੀ ਕਰਾਂਗਾ ਤਾਂ ਮੈਨੂੰ ਪੈਸੇ ਮਿਲਣਗੇ, ਤਾਂ ਉਹਨਾਂ ਪੈਸਿਆਂ ਦੇ ਨਾਲ ਹੀ ਮੇਰੇ ਬੱਚੇ ਰੋਟੀ ਖਾਣਗੇ। ਭਾਈ ਸੱਜੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਭਾਈ ਮੈਨੂੰ ਤਾਂ ਐਂ ਲੱਗਦਾ ਹੈ ਕਿ ਤੈਨੂੰ ਇੱਥੇ ਘੱਟੋ ਘੱਟ 9 ਮਹੀਨੇ ਰੁਕਣਾ ਚਾਹੀਦਾ ਤੇ 9 ਮਹੀਨੇ ਰੁਕ ਕੇ ਗੁਰੂ ਘਰ ਸੇਵਾ ਕਰਨੀ ਚਾਹੀਦੀ ਹੈ। ਤੇ ਗੁਰੂ ਜੀ ਦੇ ਮੂੰਹੋਂ ਜੀ ਇਹ ਗੱਲ ਸੁਣ ਕੇ ਭਾਈ ਸੱਜੇ ਨੇ ਕਿਹਾ ਕਿ ਗੁਰੂ ਜੀ, ਮੈਨੂੰ ਮਾਫ ਕਰਨਾ, ਮੈਂ ਇੱਥੇ 9 ਮਹੀਨੇ ਤਾਂ ਕੀ, ਮੈਂ 9 ਘੜੀਆਂ ਵੀ ਨਹੀਂ ਰੁਕ ਸਕਦਾ ਤੇ ਤੁਸੀਂ ਮੈਨੂੰ 9 ਮਹੀਨੇ ਲਈ ਰੁਕਣ ਲਈ ਕਹਿ ਰਹੇ ਹੋ। ਕਿਰਪਾ ਕਰਕੇ ਮੈਨੂੰ ਇੱਥੋਂ ਜਾਣ ਦੀ ਆਗਿਆ ਬਖਸ਼ੋ। ਤੇ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਫਿਰ ਤੋਂ ਮੁਸਕਰਾਏ ਤੇ ਕਿਹਾ, ਠੀਕ ਹੈ ਭਾਈ, ਜੇ ਤੂੰ ਇੱਥੇ ਨਹੀਂ ਰੁਕਣਾ ਤਾਂ ਤੂੰ ਜਾ ਸਕਦਾ ਹੈ, ਪਰ ਜਾਂਦੇ ਜਾਂਦੇ ਤੂੰ ਸਾਡਾ ਇੱਕ ਕੰਮ ਕਰਦਾ ਜਾ ਕਿ ਅਸੀਂ ਤੈਨੂੰ ਇੱਕ ਪੱਤਰ ਲਿਖ ਕੇ ਦਵਾਂਗੇ ਤੇ ਇਹ ਪੱਤਰ ਤੂੰ ਜਾਂਦਾ ਜਾਂਦਾ ਪੀਰ ਬੁੱਧੂ ਸ਼ਾਹ ਨੂੰ ਫੜਾ ਦਈਂ। ਤਾਂ ਭਾਈ ਸੱਜੇ ਨੇ ਕਿਹਾ, ਸਤ ਬਚਨ ਗੁਰੂ ਜੀ। ਤੇ ਗੁਰੂ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ ਇੱਕ ਪੱਤਰ ਲਿਖਿਆ ਤੇ ਭਾਈ ਸੱਜੇ ਨੂੰ ਫੜਾ ਦਿੱਤਾ। ਤੇ ਭਾਈ ਸੱਜੇ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਾਏ ਤੇ ਆਗਿਆ ਲੈ ਕੇ ਪੀਰ ਬੁੱਧੂ ਸ਼ਾਹ ਦੇ ਕੋਲ ਪਹੁੰਚ ਗਿਆ ਤੇ ਕਿਹਾ, ਇਹ ਚਿੱਠੀ ਕਲਗੀਧਰ ਪਾਤਸ਼ਾਹ ਜੀ ਨੇ ਤੁਹਾਡੇ ਲਈ ਭੇਜੀ ਹੈ। ਤਾਂ ਪੀਰ ਬੁੱਧੂ ਸ਼ਾਹ ਜੀ ਨੇ ਸਭ ਤੋਂ ਪਹਿਲਾਂ ਭਾਈ ਸੱਜੇ ਨੂੰ ਨਮਸਕਾਰ ਕੀਤਾ ਤੇ ਬਹੁਤ ਆਓ ਭਗਤ ਕੀਤੀ, ਕਿਉਂਕਿ ਭਾਈ ਸੱਜਾ ਗੁਰੂ ਜੀ ਦੇ ਦਰਸ਼ਨ ਪਾ ਕੇ ਆਇਆ ਸੀ। ਜਦੋਂ ਪੀਰ ਬੁੱਧੂ ਸ਼ਾਹ ਨੇ ਉਹ ਚਿੱਠੀ ਪੜ੍ਹੀ ਤਾਂ ਚਿੱਠੀ 'ਚ ਲਿਖਿਆ ਹੋਇਆ ਸੀ ਕਿ ਮੇਰੇ ਸਿੱਖ ਪਿਆਰੇ ਜੀ, ਸੁਣ ਲਓ ਮੇਰੀ ਇਹ ਅਰਦਾਸ, ਇਹ ਚਿੱਠੀ ਵਾਲੇ ਸਿੱਖ ਵੀਰ ਨੂੰ ਤੁਸੀਂ ਰੱਖਣਾ ਆਪਣੇ ਪਾਸ। ਕਿਤਨੀ ਕੁ ਦੇਰ ਰੱਖਣਾ, ਜਦ 9 ਮਹੀਨੇ ਬੀਤ ਜਾਣ, ਤੁਧ ਆਸੀ ਮੱਘਰ ਮਾਹ, ਤਦ ਇਸ ਨੂੰ ਛੁੱਟੀ ਦੇਵਣੀ, ਇਸ ਦੀ ਕਰਨੀ ਬੰਦ ਕਲਾਮ। ਚਿੱਠੀ ਦੇਣ ਤੋਂ ਬਾਅਦ ਜਦੋਂ ਭਾਈ ਸੱਜਾ ਜਾਣ ਲਈ ਤਿਆਰ ਹੋਇਆ ਤਾਂ ਪੀਰ ਬੁੱਧੂ ਸ਼ਾਹ ਜੀ ਨੇ ਕਿਹਾ ਕਿ ਜ਼ਰਾ ਰੁਕੋ ਭਾਈ, ਮੈਨੂੰ ਇਸ ਚਿੱਠੀ ਵਿੱਚ ਗੁਰੂ ਜੀ ਦਾ ਹੁਕਮ ਹੋਇਆ ਹੈ ਕਿ ਤੁਹਾਨੂੰ ਮੇਰੇ ਪਾਸ 9 ਮਹੀਨੇ ਲਈ ਰੁਕਣਾ ਪਵੇਗਾ। ਜੇਕਰ ਤੁਸੀਂ ਆਪਣੀ ਮਰਜ਼ੀ ਨਾਲ ਰਹੋਗੇ ਤਾਂ ਚੰਗਾ ਹੈ, ਨਹੀਂ ਤਾਂ ਮੈਨੂੰ ਤੁਹਾਨੂੰ ਕਿਸੇ ਵੀ ਕੀਮਤ ਤੇ ਮੈਨੂੰ ਰੱਖਣਾ ਪਵੇਗਾ, ਕਿਉਂਕਿ ਇਹ ਮੇਰੇ ਗੁਰੂ ਜੀ ਦਾ ਹੁਕਮ ਹੈ ਤੇ ਉਹਨਾਂ ਦਾ ਹੁਕਮ ਹੀ ਮੇਰਾ ਜੀਵਨ ਹੈ। ਪੀਰ ਬੁੱਧੂ ਸ਼ਾਹ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਭਾਈ ਸੱਜਾ ਚਿੰਤਾ ਵਿੱਚ ਪੈ ਗਿਆ ਤੇ ਆਖਣ ਲੱਗਾ, ਭਾਈ ਸਾਹਿਬ, ਮੇਰੀ ਮਜਬੂਰੀ ਸਮਝੋ, ਮੈਨੂੰ ਜਾਣਾ ਹੀ ਪਵੇਗਾ, ਨਹੀਂ ਤਾਂ ਮੇਰਾ ਪਰਿਵਾਰ ਭੁੱਖਾ ਮਰ ਜਾਵੇਗਾ। ਚਿੰਤਾ ਵਿੱਚ ਡੁੱਬੇ ਭਾਈ ਸੱਜੇ ਨੂੰ ਗੱਲਾਂ ਕਰਦਿਆਂ ਕਰਦਿਆਂ ਚੱਕਰ ਆ ਗਿਆ ਤੇ ਉਹ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਗਿਆ। ਫਿਰ ਪੀਰ ਬੁੱਧੂ ਸ਼ਾਹ ਜੀ ਉਸ ਨੂੰ ਅੰਦਰ ਲੈ ਗਏ। ਉਧਰ ਦੂਜੇ ਪਾਸੇ ਰਾਤ ਹੋ ਚੁੱਕੀ ਸੀ ਤੇ ਭਾਈ ਸੱਜੇ ਦੇ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ ਸੀ ਭੁੱਖ ਦੇ ਮਾਰੇ।
ਬੱਚਿਆਂ ਨੂੰ ਬਹੁਤ ਹੀ ਭੁੱਖ ਲੱਗੀ ਹੋਈ ਸੀ ਤੇ ਬੱਚੇ ਆਪਣੇ ਪਿਤਾ ਦਾ ਇੰਤਜ਼ਾਰ ਕਰ ਰਹੇ ਸੀ। ਪਰਿਵਾਰ ਦੇ ਗਵਾਂਢ ਵਿੱਚ ਇੱਕ ਸੇਠ ਰਹਿੰਦਾ ਸੀ, ਜਿਹੜਾ ਗੁਰੂ ਘਰ ਵਿੱਚ ਸ਼ਰਧਾ ਰੱਖਦਾ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਵਪਾਰੀ ਦੇ ਸੁਪਨੇ ਵਿੱਚ ਆਏ ਤੇ ਕਿਹਾ ਕਿ ਤੇਰੇ ਗਵਾਂਢ ਵਿੱਚ ਮੇਰੇ ਬੱਚੇ ਰਹਿੰਦੇ ਹਨ ਤੇ ਉਹ ਕਾਫੀ ਸਮੇਂ ਤੋਂ ਭੁੱਖੇ ਬੈਠੇ ਹੋਏ ਹਨ, ਜਾ ਉਹਨਾਂ ਨੂੰ ਕੁਝ ਖਾਣ ਲਈ ਦੇ ਕੇ ਆ। ਤਾਂ ਵਪਾਰੀ ਸੇਠ ਰਾਤੋਂ ਰਾਤ ਉਹਨਾਂ ਦੇ ਘਰ ਰਾਸ਼ਨ ਦੀਆਂ ਬੋਰੀਆਂ ਲੈ ਕੇ ਪਹੁੰਚ ਗਿਆ ਤੇ ਗੁਰੂ ਜੀ ਦੇ ਹੁਕਮ ਦੇ ਅਨੁਸਾਰ ਉਸਨੇ ਉਹਨਾਂ ਦੇ ਘਰ ਦੇ ਵਿੱਚ ਰਾਸ਼ਨ ਸੁਟਵਾਇਆ ਤੇ ਬੱਚੇ ਨੇ ਬੜੇ ਆਨੰਦ ਦੇ ਨਾਲ ਢਿੱਡ ਭਰ ਕੇ ਭੋਜਨ ਛਕਿਆ। ਤੇ ਸੇਠ ਨੇ ਜਦੋਂ ਕੱਚੇ ਘਰ ਦੀ ਹਾਲਤ ਦੇਖੀ ਤਾਂ ਉਸਨੇ ਕੱਚੇ ਘਰ ਨੂੰ ਢਾਹ ਕੇ ਪੱਕੇ ਘਰ ਦੀ ਉਸਾਰੀ ਸ਼ੁਰੂ ਕਰ ਦਿੱਤੀ। ਭਾਈ ਸੱਜੇ ਦੇ ਬੱਚੇ ਬਹੁਤ ਹੀ ਮਿਹਨਤੀ ਸਨ ਤੇ ਉਹ ਵੀ ਆਪਣਾ ਨਵਾਂ ਘਰ ਬਣਨ ਦੇ ਚਾਅ ਵਿੱਚ ਮਜ਼ਦੂਰਾਂ ਦੇ ਨਾਲ ਲੱਗ ਗਏ। ਤਾਂ ਨੀਹਾਂ ਦੀ ਖੁਦਾਈ ਸਮੇਂ ਬੱਚਿਆਂ ਨੂੰ ਇੱਕ ਗਾਗਰ ਮਿਲੀ, ਜਿਹੜੀ ਕਿ ਉੱਤੋਂ ਤੱਕ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਸੀ। ਉਸ ਪਰਿਵਾਰ ਦੇ ਉੱਪਰ ਹੁਣ ਗੁਰੂ ਜੀ ਦੀ ਨਿਗਾਹ ਸਵੱਲੀ ਹੋ ਚੁੱਕੀ ਸੀ। ਤਾਂ ਘਰ ਦੇ ਹਾਲਾਤ ਬਿਲਕੁਲ ਬਦਲ ਗਏ। ਗਰੀਬੀ ਦੀ ਜਗ੍ਹਾ ਅਮੀਰੀ ਆ ਗਈ ਤੇ ਕੱਚੇ ਘਰ ਦੀ ਜਗ੍ਹਾ ਪੱਕਾ ਘਰ ਬਣ ਗਿਆ ਤੇ ਭਾਈ ਸੱਜੇ ਦਾ ਪਰਿਵਾਰ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗਾ। ਉਧਰੋਂ 9 ਮਹੀਨੇ ਪੂਰੇ ਹੋਣ ਤੋਂ ਬਾਅਦ ਭਾਈ ਸੱਜਾ ਪੀਰ ਬੁੱਧੂ ਸ਼ਾਹ ਤੋਂ ਆਗਿਆ ਲੈ ਕੇ ਆਪਣੇ ਘਰ ਵੱਲ ਤੁਰਿਆ ਤੇ ਰਸਤੇ ਵਿੱਚ ਸੋਚਦਾ ਆਵੇ ਕਿ ਮੇਰੇ ਪਰਿਵਾਰ ਦਾ ਕੀ ਬਣਿਆ ਹੋਵੇਗਾ, ਮੇਰਾ ਪਰਿਵਾਰ ਤਾਂ ਭੁੱਖਾ ਮਰ ਗਿਆ ਹੋਵੇਗਾ, ਪਤਾ ਨਹੀਂ ਕਿਵੇਂ ਤੜਪ ਤੜਪ ਕੇ ਉਹਨਾਂ ਦੀ ਜਾਨ ਨਿਕਲੀ ਹੋਵੇਗੀ। ਸੋਚਦਾ ਸੋਚਦਾ ਭਾਈ ਸੱਜਾ ਜਦੋਂ ਆਪਣੇ ਪਿੰਡ ਪਹੁੰਚਿਆ ਤਾਂ ਕੀ ਦੇਖਦਾ ਹੈ ਕਿ ਉਸ ਦੇ ਟੁੱਟੇ ਘਰ ਦੀ ਥਾਂ ਤੇ ਇੱਕ ਖੂਬਸੂਰਤ ਘਰ ਬਣਿਆ ਹੋਇਆ ਹੈ, ਜਿਸ ਨੂੰ ਦੇਖ ਕੇ ਭਾਈ ਸੱਜੇ ਦੇ ਮਨ ਵਿੱਚ ਬੁਰੇ-ਬੁਰੇ ਖਿਆਲ ਆਉਣ ਲੱਗੇ। ਮੇਰਾ ਪਰਿਵਾਰ ਬਚਿਆ ਹੋਵੇਗਾ ਜਾਂ ਨਹੀਂ? ਮੇਰੇ ਘਰ ਉੱਤੇ ਕਿਸੇ ਅਮੀਰ ਜ਼ਾਦੇ ਦਾ ਕਬਜ਼ਾ ਹੋ ਚੁੱਕਿਆ ਹੈ। ਤਾਂ ਰੋਂਦੇ ਰੋਂਦੇ ਭਾਈ ਸੱਜੇ ਨੇ ਆਪਣੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਕੀ ਦੇਖਦਾ ਹੈ? ਅੰਦਰੋਂ ਪਤਨੀ ਦਰਵਾਜ਼ਾ ਖੋਲ੍ਹਦੀ ਹੈ, ਜਿਸ ਨੂੰ ਦੇਖ ਕੇ ਭਾਈ ਸੱਜਾ ਹੈਰਾਨ ਹੋ ਜਾਂਦਾ ਹੈ ਤੇ ਪੁੱਛਦਾ ਹੈ ਕਿ ਇੰਨਾ ਕੁਝ ਕਿੱਥੋਂ ਆਇਆ? ਤੇ ਭਾਈ ਸੱਜੇ ਦੀਆਂ ਪਤਨੀ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ ਤੇ ਉਹ ਭਾਈ ਸੱਜੇ ਨੂੰ ਅੰਦਰ ਲੈ ਕੇ ਆਈ ਤੇ ਭਾਈ ਸੱਜੇ ਨੂੰ ਸਾਰੀ ਗੱਲ ਦੱਸੀ ਕਿ ਤੁਹਾਡੇ ਜਾਣ ਪਿੱਛੋਂ ਸਾਡੀਆਂ ਸਾਰੀਆਂ ਮੁਸੀਬਤਾਂ ਖਤਮ ਹੋ ਚੁੱਕੀਆਂ ਹਨ ਤੇ ਸਾਰੀ ਦੇਣ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਹੈ। ਪਤਨੀ ਦੀਆਂ ਗੱਲਾਂ ਸੁਣ ਕੇ ਭਾਈ ਸੱਜੇ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਕਿ ਗੁਰੂ ਜੀ ਤੋਂ ਮੈਂ ਬੇਮੁਖ ਹੋ ਕੇ ਆਇਆ ਹਾਂ ਕਿ ਜਿਹੜੇ ਗੁਰੂ ਸਾਹਿਬ ਜੀ ਤੋਂ ਮੈਂ ਬੇਮੁਖ ਹੋ ਕੇ ਆਇਆ, ਉਹੀ ਗੁਰੂ ਜੀ ਨੇ ਮੇਰੇ ਕਾਰਜ ਸਵਾਰ ਦਿੱਤੇ ਤੇ ਉਹੀ ਮੇਰੇ ਕਾਰਜ ਸਵਾਰ ਰਹੇ ਨੇ। ਭਾਈ ਸੱਜਾ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਸ਼੍ਰੀ anandpursahib ਵਿਖੇ ਪਹੁੰਚਿਆ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਵਿੱਚ ਡਿੱਗ ਕੇ ਫੁੱਟ-ਫੁੱਟ ਕੇ ਰੋਣ ਲੱਗਾ ਤੇ ਆਪਣੀ ਗਲਤੀ ਦੀ ਖਿਮਾ ਮੰਗਣ ਲੱਗਾ। ਤੇ ਗੁਰੂ ਸਾਹਿਬ ਜੀ ਫਰਮਾਏ ਕਿ ਸੱਜੇ, ਹੁਣ ਦੱਸ ਤੇਰੇ ਪਰਿਵਾਰ ਦਾ ਢਿੱਡ ਕੌਣ ਭਰਦਾ ਹੈ? ਤੂੰ ਭਰਦਾ ਹੈ ਜਾਂ ਫਿਰ waheguru ਜੀ ਭਰਦੇ ਹਨ? ਤਾਂ ਗੁਰੂ ਜੀ ਦੇ ਸ਼ਬਦ ਸੁਣ ਕੇ ਭਾਈ ਸੱਜਾ ਬਹੁਤ ਹੀ ਸ਼ਰਮਿੰਦਾ ਹੋਇਆ ਤੇ ਕਹਿਣ ਲੱਗਾ, ਗੁਰੂ ਜੀ ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ, ਮੈਨੂੰ ਤਾਂ ਹੁਣ ਹੀ ਅਕਲ ਆਈ ਹੈ, ਕਿਉਂਕਿ ਉਸ ਅਕਾਲ ਪੁਰਖ waheguru ਨੂੰ ਸਭ ਦਾ ਫਿਕਰ ਹੈ। ਪਹਿਲਾਂ ਮੈਨੂੰ ਇੱਦਾਂ ਲੱਗਦਾ ਸੀ ਕਿ ਮੇਰੇ ਪਰਿਵਾਰ ਨੂੰ ਮੈਂ ਹੀ ਪਾਲਦਾ ਹਾਂ, ਪਰ ਅਸਲ ਗੱਲ ਮੈਨੂੰ ਹੁਣ ਸਮਝ ਆਈ ਹੈ ਕਿ ਇਸ ਸਾਰੇ ਸੰਸਾਰ ਦਾ ਪਾਲਣਹਾਰ ਉਹ waheguru ਜੀ ਆਪ ਹਨ। ਮਾਲਕ ਤਾਂ ਉਹਨਾਂ ਜੀਵਾਂ ਤੱਕ ਵੀ ਰੋਟੀ ਪਹੁੰਚਾ ਰਿਹਾ ਹੈ ਜਿਹੜੇ ਪੱਥਰਾਂ ਵਿੱਚ ਲੁਕੇ ਹੋਏ ਹਨ। ਸੋ ਜਿਹੜਾ ਮਨੁੱਖ ਥਾਂ ਥਾਂ ਭਟਕਣ ਦੀ ਬਜਾਏ ਪਰਮਾਤਮਾ ਤੇ ਸ਼ਰਧਾ ਰੱਖ ਕੇ ਕਿਰਤ ਕਰਦਾ ਹੈ, ਪਰਮਾਤਮਾ ਉਹਦੇ ਸਾਰੇ ਕਾਰਜ ਹੀ ਆਪ ਸਵਾਰਦਾ ਹੈ। ਤੇ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ ਖੂਬਸੂਰਤ ਜਿਹੀ sakhi। ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।